ਹਾਂਜੀ ਵੀ ਦੋਸਤੋ, ਜਿਨ੍ਹਾਂ ਦੇ ਮੂੰਹ ਦੇ ਵਿੱਚ ਛਾਲੇ ਹੋ ਜਾਂਦੇ ਆ ਨਾ, ਬਾਰ-ਬਾਰ ਛਾਲੇ ਹੋ ਜਾਂਦੇ ਜਾਂ ਫਿਰ ਕਦੀ ਵੀ ਆਪਣੇ ਮੂੰਹ ਦੇ ਵਿੱਚ ਛਾਲੇ ਹੋ ਜਾਂਦੇ ਆ, ਇਹ ਵਾਲਾ ਬੜਾ ਹੀ ਰਾਮਬਾਣ ਤਰੀਕਾ ਆ। ਇਹ ਜਿਹੜਾ ਤਰੀਕਾ ਦੋਸਤੋ ਅਮਰੀਕਾ ਦੇ ਗੋਰੇ ਵੀ ਵਰਤਦੇ ਆ, ਜੇ ਉਹਨਾਂ ਦੇ ਮੂੰਹ ਦੇ ਵਿੱਚ ਛਾਲੇ ਹੋ ਜਾਂਦੇ ਨੇ ਤੇ ਰਾਤੋਂ ਰਾਤ ਹੀ ਛਾਲੇ ਜਿਹੜੇ ਆ ਛੂ ਮੰਤਰ ਗਾਇਬ ਹੋ ਜਾਂਦੇ ਮੂੰਹ ਦੇ ਵਿੱਚੋਂ, ਜੇ ਤੁਸੀਂ ਆਹ ਵਾਲੀ ਚੀਜ਼ ਵਰਤ ਲਈ ਇਹਦੇ ਵਿੱਚ ਪਾ ਕੇ। ਤੇ ਦੋ ਕੁ ਚੀਜ਼ਾਂ ਆਪਾਂ ਪਾਣੀ ਦੇ ਵਿੱਚ ਪਾਉਣ, ਪਰ ਇਹ ਚੀਜ਼ ਵਰਤਣੀ ਕਿਵੇਂ ਆ, ਸਾਰਾ ਕੁਝ ਦੱਸਦਾ ਆਪਣੀ ਵੀਡੀਓ ਦੇ ਵਿੱਚ। ਬਹੁਤ ਹੀ ਸੌਖਾ ਜਿਹਾ ਤਰੀਕਾ ਦੋਸਤੋ, ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਸਾਰਿਆਂ ਤੱਕ, ਕਿਉਂਕਿ ਮੂੰਹ 'ਚ ਜਦੋਂ ਛਾਲੇ ਹੋ ਜਾਂਦੇ ਆ ਨਾ ਤੇ ਇੰਨਾ ਕੁ ਜਿਹੜਾ ਤੰਗ ਕਰ। ਹਾਂਜੀ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਦੋਸਤੋ, ਜਦੋਂ ਮੂੰਹ ਦੇ ਵਿੱਚ ਛਾਲੇ ਹੋ ਜਾਂਦੇ, ਉਦੋਂ ਆਪਾਂ ਨੂੰ ਖਾਣ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਕੋਈ ਵੀ ਚੀਜ਼ ਆਪਾਂ ਖਾਂਦੇ ਆ ਤੇ ਉਹਨਾਂ ਦੇ ਉੱਤੇ ਜਿਹੜਾ ਲੂਣ, ਮਿਰਚ, ਮਸਾਲਾ ਜਿਹੜਾ ਬਹੁਤ ਜ਼ਿਆਦਾ ਲੱਗਦਾ ਹੈ। ਤੇ ਲੋਕੀ ਜਿਹੜੇ ਆ ਤੇ ਜਦੋਂ ਛਾਲੇ ਹੋ ਜਾਂਦੇ, ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਖਾਂਦੇ ਆ, ਪਰ ਛਾਲਿਆਂ ਦਾ ਫਰਕ ਨਹੀਂ ਜੇ ਪੈਂਦਾ। ਪਰ ਇਹ ਜਿਹੜਾ ਕੁਦਰਤੀ ਤਰੀਕੇ ਦੇ ਨਾਲ ਵਿੱਚ ਆਪਣੇ ਮੂੰਹ ਦੇ ਵਿੱਚੋਂ ਜਿਹੜੇ ਛਾਲੇ ਆ ਉਡਾ ਸਕਦੇ, ਛੂ ਮੰਤਰ ਕਰ ਸਕਦੇ ਜੇ। ਉਹਦੇ ਲਈ ਕਰਨਾ ਕੀ, ਇਹ ਵਾਲਾ ਤਰੀਕਾ ਬਹੁਤ ਹੀ ਦੋਸਤੋ ਵਧੀਆ ਤਰੀਕਾ ਤੇ ਫੇਮਸ ਤਰੀਕਾ, ਗੋਰੇ ਵੀ ਵਰਤਦੇ ਅਮਰੀਕਾ। ਉਹਦੇ ਲਈ ਕਰਨਾ ਕੀ ਹੈ ਦੋਸਤੋ, ਤੁਸੀਂ ਘੜੇ ਵਾਲਾ ਪਾਣੀ, ਜਾਂ ਤੇ ਤੁਸੀਂ ਘੜੇ ਵਾਲਾ ਪਾਣੀ ਜਾਂ ਫਿਰ ਮਿੱਟੀ ਦੀ ਇਦਾਂ ਦੀ ਗੜਵੀ ਆ, ਉਹਦੇ 'ਚ ਪਾਣੀ ਲੈਣਾ ਆ। ਇਹ ਨਹੀਂ ਹੈ ਕਿ ਆਪਾਂ ਸਾਦਾ ਪਾਣੀ, ਦੂਜਾ ਪਾਣੀ, ਤੀਜਾ ਪਾਣੀ ਨਹੀਂ, ਆਪਾਂ ਜਿਹੜਾ ਨਾਰਮਲ ਵਾਟਰ ਹੈ ਨਾ, ਆਪਾਂ ਜਿਹੜਾ ਮਿੱਟੀ ਦੇ ਬਰਤਨ ਦੇ ਵਿੱਚ ਪਾ ਕੇ ਇਹਨੂੰ ਰੱਖ ਲੈਣਾ ਜੀ ਇਸ ਤਰੀਕੇ ਦੇ ਨਾਲ। ਰਾਤ ਨੂੰ ਭਿਉਣਾ ਆ, ਸਵੇਰ ਤੱਕ ਇਹਨੂੰ ਇਦਾਂ ਹੀ ਪਿਆ ਰਹਿਣ ਦੇਣਾ। ਤੇ ਸਵੇਰ ਨੂੰ ਆਪਾਂ ਕਰਨਾ ਕੀ ਏ, ਸਵੇਰ ਨੂੰ ਆਪਾਂ ਇਹਨੂੰ ਪਹਿਲਾਂ ਸਾਈਡ ਤੇ ਰੱਖ ਲਵਾਂਗੇ ਤੇ ਆਪਾਂ ਨੂੰ ਇੱਕ ਚੀਜ਼ ਚਾਹੀਦੀ ਹੈ ਦੋਸਤੋ, ਫਟਕੜੀ। ਫਟਕੜੀ ਇੰਨੀ ਕੁ ਵਧੀਆ ਚੀਜ਼ ਹੈ ਨਾ, ਕਾਰਗਰ ਹੈ ਆਪਣੇ ਮੂੰਹ ਦੇ ਛਾਲਿਆਂ ਨੂੰ ਹਟਾਉਣ ਦੇ ਵਿੱਚ। ਲਓ ਜੀ, ਇੰਨੀ ਕੁ ਫਟਕੜੀ ਲੈ ਲਈ ਤੇ ਇਹਨੂੰ ਆਪਾਂ ਇਹਦੇ ਵਿੱਚ ਰੱਖ ਕੇ, ਕਿਸੇ ਵੀ ਚੀਜ਼ ਦੇ ਵਿੱਚ ਰੱਖ ਕੇ ਆਪਾਂ ਇਹਨੂੰ ਠੋਕ ਲੈਣਾ, ਇਹਦਾ ਪਾਊਡਰ ਜਿਹਾ ਬਣਾਉਣਾ ਆ। ਲਓ ਵੀ ਦੋਸਤੋ, ਫਟਕੜੀ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਪੀਸ ਕੇ ਇਹਦਾ ਪਾਊਡਰ ਬਣਾ ਲੈਣਾ, ਬਿਲਕੁਲ ਇਸੇ ਤਰੀਕੇ ਦੇ ਨਾਲ। ਆਹ ਦੇਖੋ, ਇਹਦਾ ਪਾਊਡਰ ਬਣ ਚੁੱਕਿਆ। ਇਹ ਪਾਊਡਰ ਪਾ ਲੈਣਾ ਜੀ ਦੋਸਤੋ ਆਪਾਂ ਆਪਣੇ ਕੱਚ ਦੇ ਗਲਾਸ ਦੇ ਵਿੱਚ। ਗਲਾਸ ਤੁਸੀਂ ਕੱਚ ਦਾ ਹੀ ਲੈਣਾ, ਕੋਈ ਦੂਜਾ ਗਲਾਸ ਨਹੀਂ ਲੈਣਾ, ਕੋਈ ਸਟੀਲ ਦਾ ਨਹੀਂ, ਕੋਈ ਹੋਰ ਕੋਈ ਨਹੀਂ, ਠੀਕ ਹੈ ਨਾ। ਸਾਰੀ ਦੀ ਸਾਰੀ ਫਟਕੜੀ ਆਪਾਂ ਪਾ ਲਵਾਂਗੇ ਜੀ ਆਪਣੇ ਗਲਾਸ ਦੇ ਵਿੱਚ। ਲਓ ਜੀ, ਚੈੱਕ ਕਰੋ ਤੁਸੀਂ, ਫਟਕੜੀ ਆਪਾਂ ਗਲਾਸ ਦੇ ਵਿੱਚ ਪਾ ਲਿੱਤੀ ਜਿਹੜੀ ਆਪਾਂ ਪੀਸੀ ਸੀ। ਇਸ ਤੋਂ ਬਾਅਦ ਤੁਸੀਂ ਕੀ ਕਰਨਾ ਜੀ, ਇਸ ਤੋਂ ਬਾਅਦ ਜਿਹੜਾ ਪਾਣੀ ਆਪਾਂ ਮਿੱਟੀ ਦੇ ਬਰਤਨ ਦੇ ਵਿੱਚ ਰਾਤ ਨੂੰ ਭਿਉਂ ਕੇ ਰੱਖਿਆ ਸੀ ਨਾ, ਉਹ ਪਾਣੀ ਲੈਣਾ ਤੇ ਉਹ ਪਾਣੀ ਦੇ ਨਾਲ ਆਪਾਂ ਆਪਣਾ ਗਲਾਸ ਜਿਹੜਾ ਭਰ ਲੈਣਾ ਜੀ। ਇਹ ਪਾ ਲਿੱਤਾ ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਹੋਰ ਕੀ ਚੀਜ਼ ਪਾਉਣੀ, ਇੱਕ ਚੀਜ਼ ਆਪਾਂ ਹੋਰ ਪਾਉਣੀ ਇਹਦੇ ਵਿੱਚ। ਇਸ ਤੋਂ ਬਾਅਦ ਦੋਸਤੋ ਤੁਸੀਂ ਲੈਣਾ ਲੈਮਨ, ਨਿੰਬੂ। ਲਓ ਜੀ, ਬੀ ਆਪਾਂ ਨਿੰਬੂ ਦੇ ਕੱਢ ਲਏ ਤੇ ਹੁਣ ਆਪਾਂ ਇਹਨੂੰ ਸਾਰਾ ਅੱਧਾ ਨਿੰਬੂ ਜਿਹੜਾ ਇਹਦੇ ਵਿੱਚ ਨਿਚੋੜ ਦਿੰਨੇ ਆ। ਵੀ ਦੋਸਤੋ, ਇਹ ਦੋ ਚੀਜ਼ਾਂ ਆਪਾਂ ਆਪਣੇ ਘੜੇ ਵਾਲੇ ਪਾਣੀ ਦੇ ਵਿੱਚ ਜਾਂ ਫਿਰ ਮਿੱਟੀ ਦੇ ਬਰਤਨ ਵਾਲੇ ਪਾਣੀ ਦੇ ਵਿੱਚ ਪਾ ਲੈਣੀਆਂ ਤੇ ਇਹਨਾਂ ਨੂੰ ਹੁਣ ਆਪਾਂ ਚਮਚੇ ਦੇ ਨਾਲ ਚੰਗੀ ਤਰ੍ਹਾਂ ਦੋਸਤੋ ਘੋਲੀ ਜਾਣਾ, ਘੋਲੀ ਜਾਣਾ।
ਵੀ ਦੋਸਤੋ, ਦੋ ਚੀਜ਼ਾਂ ਆਪਾਂ ਪਾਣੀ ਦੇ ਵਿੱਚ ਘੋਲ ਲਿੱਤੀਆਂ ਤੇ ਇਹ ਜਿਹੜਾ ਹੁਣ ਪਾਣੀ ਬਣ ਗਿਆ ਨਾ, ਇੰਨਾ ਕਿ ਜਿਹੜਾ ਚਮਤਕਾਰੀ ਪਾਣੀ ਬਣ ਚੁੱਕਾ ਆ। ਹੁਣ ਦੋਸਤੋ, ਤੁਸੀਂ ਕਰਨੀਆਂ ਜੀ ਕੁਰਲੀਆਂ, ਰਾਤ ਨੂੰ ਵੀ ਕਰ ਸਕਦੇ ਹੋ, ਸਵੇਰ ਨੂੰ ਵੀ ਕਰ ਸਕਦੇ ਹੋ। ਇਹਨੂੰ ਦੋਸਤੋ ਦਿਨ 'ਚ ਦੋ ਟਾਈਮ ਵਰਤ ਲਿਆ, ਸਵੇਰੇ ਤੇ ਸ਼ਾਮ, ਤੁਹਾਡੇ ਮੂੰਹ ਦੇ ਛਾਲੇ ਬਿਲਕੁਲ ਸਾਫ਼ ਹੋ ਜਾਣਗੇ, ਬਿਲਕੁਲ ਕਲੀਅਰ, ਇਹਦੇ ਸਾਰੇ ਜੜੋਂ ਪੱਟੇ ਜਾਣਗੇ। ਤੇ ਦੋਸਤੋ, ਇਹ ਵਾਲਾ ਤਰੀਕਾ ਜਿਹੜਾ ਇੰਨਾ ਕੁ ਕਾਮਯਾਬ ਤਰੀਕਾ ਨਾ, ਜ਼ਿੰਦਗੀ ਭਰ ਤੁਹਾਡੇ ਮੂੰਹ ਦੇ ਵਿੱਚ ਛਾਲੇ ਨਹੀਂ ਜੇ ਹੋ ਸਕਦੇ, ਇੰਨਾ ਕਿ ਇਹ ਜਿਹੜਾ ਤਗੜਾ ਤਰੀਕਾ। ਅਮਰੀਕਾ ਦੇ ਗੋਰੇ ਵੀ ਦੋਸਤੋ ਇਹੋ ਤਰੀਕਾ ਜਿਹੜਾ ਬਣਾ ਕੇ, ਇਹੋ ਚੀਜ਼ ਬਣਾ ਕੇ ਵਰਤਦੇ ਆ। ਤੁਸੀਂ ਇਸ ਪਾਣੀ ਦੀਆਂ ਕੁਰਲੀਆਂ ਕਰਨੀਆਂ, ਸਾਰੇ ਪਾਣੀ ਦੀਆਂ ਕੁਰਲੀਆਂ ਕਰਕੇ ਉਸ ਤੋਂ ਬਾਅਦ ਤੁਸੀਂ ਆਪਣੀਆਂ ਤਾਜ਼ੇ ਪਾਣੀ ਦੀਆਂ ਕੁਰਲੀਆਂ ਕਰਕੇ ਦੋ ਵਾਰ ਤੇ ਚਲੋ ਜੀ ਸੋ ਜਾਓ। ਇਹਦੇ ਨਾਲ ਤੁਹਾਡੇ ਛਾਲੇ ਬਿਲਕੁਲ ਦੇ ਬਿਲਕੁਲ ਖਤਮ ਹੋ ਜਾਣਗੇ, ਛੂ ਮੰਤਰ ਹੋ ਜਾਣਗੇ। ਐਡਾ ਕਿ ਇਹ ਜਿਹੜਾ ਵਧੀਆ ਤਰੀਕਾ, ਐਡਾ ਕਿ ਜਿਹੜਾ ਵੱਡਾ ਜੁਗਾੜ ਹੈ, ਤੁਸੀਂ ਇੱਕ ਵਾਰ ਇਹਨੂੰ ਅਜਮਾ ਕੇ ਵੇਖਿਓ, ਬਹੁਤ ਵਧੀਆ ਤੁਹਾਨੂੰ ਇਹਦਾ ਜਿਹੜਾ ਰਿਜ਼ਲਟ ਹੈ ਉਹ ਮਿਲੂਗਾ। ਤੇ ਦੋਸਤੋ, ਵੀਡੀਓ ਚੰਗੀ ਲੱਗੀ ਨਾ ਤਾਂ ਦੱਬ ਕੇ ਸ਼ੇਅਰ ਕਰਕੇ ਜਾਇਓ ਗਾਂਹ ਦੀ ਗਾਂਹ। ਗਾਂਹ ਵੀ ਇਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ ਜਰੂਰ ਜਾਇਓ। ਧੰਨਵਾਦ ਸਾਰਿਆਂ ਦਾ।